ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੰਗਲੈਂਡ ਦੀ ਧਰਤੀ ਉੱਤੇ ਸਾਡੇ ਸਤਿਕਾਰਯੋਗ ਵੀਰ ਵੀਰ ਸਾਜਨਦੀਪ ਸਿੰਘ ਜੀ ਮੱਖਣ ਮੰਡੀ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਅਮਰੀਕਾ ਵਾਲੇ ਮੱਖਣ ਮੰਡੀ ਉੱਚ ਕੋਟੀ ਦੇ ਕਵੀਸ਼ਰ, ਉਹਨਾਂ ਦੇ ਭਤੀਜੇ, ਇਹਨਾਂ ਨੇ ਜਿੱਥੇ ਸਤਿਗੁਰ ਪਾਤਸ਼ਾਹ ਦੀ ਕਿਰਪਾ ਨਾਲ ਗਲਾ ਵੀਰ ਨੂੰ ਬਹੁਤ ਵਧੀਆ ਦਿੱਤਾ ਹੈ, ਉੱਥੇ ਨਾਲ ਦੀ ਨਾਲ ਕਲਮ ਦੀ ਤਾਕਤ ਵੀ ਬਹੁਤ ਮੇਰੇ ਵੀਰ ਦੇ ਕੋਲ ਹੈ। ਇਹਨਾਂ ਨੇ ਆਪ ਹੀ ਇੱਕ ਗੀਤ ਲਿਖਿਆ ਹੈ ਤੇ ਉਹਨੂੰ ਆਪ ਹੀ ਜਾਗੋ ਵਾਲਿਆਂ ਦੇ ਨਾਲ ਰਿਕਾਰਡ ਹੋਇਆ ਹੈ, ਜਿਹੜਾ ਅੱਜ ਰਾਤ ਨੂੰ ਬਾਰਾਂ ਵਜੇ ਰਿਲੀਜ਼ ਹੋ ਰਿਹਾ ਹੈ। ਤੇ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੀਰ ਦਾ ਸਹਿਯੋਗ ਕਰਨਾ ਹੈ, ਕਿਉਂਕਿ ਸਾਡੀ ਸਿੱਖ ਕੌਮ ਦਾ ਮਾਣ ਹੈ। ਸਤਿਗੁਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਜੀ ਦਾ ਸੌਂਗ ਹੈ ਤੇ ਬਹੁਤ ਹੀ ਵਧੀਆ ਸੁਣਨ ਵਾਲਾ ਹੈ, ਤੇ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਸਪੋਰਟ ਵੀਰ ਦੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।